ਚਾਰ ਮਹੀਨੇ ਪਹਿਲਾਂ ਫਿਟ ਸੈਂਟਰਲ ਦੀ ਮੈਂ ਅਨਾਉਂਸਮੈਂਟ ਉਦੋਂ ਹੀ ਕੀਤੀ ਸੀ ਤੇ ਉਹਦੀ ਵਰਕਿੰਗ ਕਰਦੇ ਕਰਦੇ ਡੈਫੀਨੇਟਲੀ ਅਸੀਂ ਚਾਰ ਪੰਜ ਕੋਰਟਸ ਬਣਾਏ ਵੀ ਹੈ। ਦੋ ਦੀ ਇਨੌਗਰੇਸ਼ਨ ਅਸੀਂ ਕਰਨ ਜਾ ਰਹੇ ਹਾਂ ਤੇ ਇੱਕ ਕੋਰਟ ਆਦਰਸ਼ ਨਗਰ, ਇੱਕ ਰਾਮਾ ਮੰਡੀ ਤੇ ਇੱਕ ਸੂਰਿਆ ਇਨਕਲੇਵ 'ਚ ਵੀ ਬਣ ਕੇ ਤਿਆਰ ਆ ਆਲਮੋਸਟ। ਉਹਦਾ ਕੰਮ ਰੁਕਿਆ ਹੋਇਆ ਸੀ ਕਿਉਂਕਿ ਅਸੀਂ ਚਾਹੁੰਦੇ ਸੀ ਕਿ ਇਹ ਦੋਨੋਂ ਕੰਪਲੀਟ ਹੋ ਜਾਣ ਤੇ ਫਿਰ ਇਹਦੀ ਇਨੌਗਰੇਸ਼ਨ ਕਰਾਂਗੇ। ਫਿਰ ਸਾਡੇ ਭਰਾ, ਸਾਡੀ ਸ਼ਹਿਰ ਦੀ ਸ਼ਾਨ, ਜਦੋਂ Varinder Ghuman ਜੀ ਦਾ ਸਵਰਗਵਾਸ ਹੋ ਗਿਆ, ਫਿਰ ਅਸੀਂ ਇਹਦੀ ਇਨੌਗਰੇਸ਼ਨ ਡਿਲੇ ਕਰਕੇ ਉਹਦੇ ਭੋਗ ਤੋਂ ਬਾਅਦ ਅੱਜ ਲਈ ਰੱਖੀ ਸੀ। ਤੇ ਮੇਰਾ ਦਿਲ ਸੀ ਕਿ ਇਹ ਅੰਕਲ ਦੇ ਹੱਥੋਂ ਜਾਂ ਉਹਨਾਂ ਦੀ ਬੇਟੀ ਦੇ ਹੱਥੋਂ ਹੋਏ। ਮੈਂ ਰਿਕੁਐਸਟ ਕੀਤੀ ਫੈਮਿਲੀ ਨੂੰ। ਮੈਂ ਅੰਡਰਸਟੈਂਡ ਕਰਦਾ ਹਾਲਾਤ ਇਹੋ ਜਿਹੇ ਨੇ ਕਿ ਹਾਲੇ ਨਹੀਂ ਮੂਡ ਹੁੰਦਾ, ਪਰ ਮੈਨੂੰ ਸੀਗਾ ਵੀ ਆਪਾਂ ਉਸ ਭਰਾ ਦੀ ਯਾਦ ਜੋ ਜੋ ਅਸੀਂ ਸਾਰੇ ਰਲ ਮਿਲ ਕੇ ਉਹਦੀ ਸ਼ਾਨ ਵਿੱਚ ਕਰ ਸਕੀਏ। ਸਾਨੂੰ ਸਾਰਿਆਂ ਨੂੰ ਆਪਣਾ ਆਪਣਾ ਯੋਗਦਾਨ ਪਾਉਣਾ ਚਾਹੀਦਾ, ਜਿਹੜਾ ਸਿਰਫ ਸ਼ਹਿਰ ਦੀ ਸ਼ਾਨ ਨਹੀਂ ਸੀ, ਸਾਡੇ ਸਟੇਟ ਦੀ ਸ਼ਾਨ ਵੀ ਸੀ, ਸਾਡੇ ਦੇਸ਼ ਦੀ ਸ਼ਾਨ ਵੀ ਸੀ। ਤੇ ਬੜੀ ਮੰਦਭਾਗੀ ਉਹਨਾਂ ਦੀ ਮੌਤ ਹੋਈ ਹੈ, ਪਰ ਇਸ ਪਾਰਕ ਦਾ ਮੈਂ ਅੱਜ ਇਨੌਗਰੇਸ਼ਨ ਬੇਟੀ ਕੋਲੋਂ ਕਰਾ ਕੇ ਮੇਰੇ ਮਨ ਨੂੰ ਬੜੀ ਹੀ ਸ਼ਾਂਤੀ ਪ੍ਰਾਪਤ ਹੋਈ ਹੈ। ਬਾਕੀ ਸਰਕਾਰੀ ਤੌਰ ਤੇ ਵੀ ਮੈਂ ਜ਼ਰੂਰ ਐਫਰਟ ਕਰਾਂਗਾ ਕਿ ਜੋ ਇਨਸਾਫ ਹੈ ਉਹਨਾਂ ਨੂੰ ਮਿਲ ਸਕੇ। Thank you.
Action ਲਿਆ ਸੀਗਾ, ਠੀਕ ਹੈ, ਐਮਐਸ ਤੱਕ ਸਸਪੈਂਡ ਕਰ ਦਿੱਤਾ ਗਿਆ, ਹੋਰ ਡਾਕਟਰ ਸਸਪੈਂਡ ਕੀਤੇ ਗਏ। ਇਹ ਪ੍ਰਾਈਵੇਟ ਹਸਪੀਟਲ ਹੈ, ਇਸ ਕਰਕੇ ਥੋੜਾ ਟਾਈਮ ਲੱਗ ਰਿਹਾ।
ਦੇਖੋ, ਕੇਸ ਟੂ ਕੇਸ ਸੀ ਉਹ। ਡੈਫੀਨਿਟਲੀ ਇੱਕ ਚੀਜ਼ ਪ੍ਰੂਵ ਹੋ ਗਈ ਉਸੇ ਵੇਲੇ, ਅਲਰਜੀ ਦੀ ਵੀ ਪ੍ਰੂਵ ਹੋ ਗਈ ਸੀ, ਉਹ ਬੰਦੇ ਦੀ ਡਿਊਟੀ ਨਹੀਂ ਸੀ ਜਿਹੜਾ ਉੱਥੇ ਡਿਊਟੀ ਕਰ ਰਿਹਾ ਸੀ। ਤੇ ਹੁਣ ਇਸ ਕੇਸ ਦੇ ਵਿੱਚ ਥੋੜੀ ਜਿਹੀ ਇਹ ਪ੍ਰੋਬਲਮ ਜ਼ਰੂਰ ਹੈਗੀ ਹੈ ਕਿ ਆਫਿਸ ਤੋਂ ਤੁਸੀਂ ਰਿਕਾਰਡ ਲੈਣਾ, ਮੰਨ ਲਓ ਹਸਪੀਟਲਸ ਤੋਂ ਸੀਪੀ ਨੇ ਇਨਕੁਆਇਰੀ ਕਰਨੀ ਹੈ, ਤੇ ਮਤਲਬ ਥੋੜਾ ਜਿਹਾ ਟਾਈਮ ਜ਼ਰੂਰ ਜ਼ਿਆਦਾ ਲੱਗ ਗਿਆ।
ਪਰ ਕਾਫੀ ਟਾਈਮ ਹੋ ਗਿਆ ਹੈ ਘੁੰਮਣ ਜੀ।
ਜੀ ਨਹੀਂ, ਮੈਂ ਤੁਹਾਨੂੰ ਓਨੈਸਟਲੀ ਦੱਸਾਂ, ਹਾਲੇ ਤੇ ਫੈਮਿਲੀ ਨੂੰ ਜਾਂ ਜਿੱਦਾਂ ਸਾਨੂੰ ਲੋਕਾਂ ਨੂੰ ਉਸ ਕੰਮ ਲਈ ਟਾਈਮ ਹੀ ਨਹੀਂ ਮਿਲਿਆ। ਮਤਲਬ ਹਾਲੇ ਪਰਸੋਂ ਉਹਨਾਂ ਦਾ ਭੋਗ ਹੋਇਆ, ਅੱਜ ਅਸੀਂ ਇਹ ਇਵੈਂਟ ਵੈਸੇ ਹੀ ਪਲਾਨ ਕੀਤਾ ਹੋਇਆ ਸੀ, ਇਹ ਲਾਸਟ ਵੀਕ ਪਲਾਨ ਸੀਗਾ, ਪਰ ਕਿਉਂਕਿ ਹੁਣ ਭੋਗ ਨਹੀਂ ਪਿਆ ਸੀ, ਅਸੀਂ ਇਸ ਕਰਕੇ ਇਹਨੂੰ ਪੋਸਟਪੋਨ ਕਰਤਾ।
ਸਰਕਾਰ ਵੱਲੋਂ ਰਿਪੋਰਟ ਮੰਗੀ ਗਈ ਹੈ ਹਸਪੀਟਲ।
ਮੈਂ ਓਨੈਸਟਲੀ ਦੇਖੋ, ਕੱਲ ਮੈਂ ਦਸ ਮਿੰਟ ਲਈ ਗਿਆ ਸੀ ਜ਼ਰੂਰ, ਮੈਂ ਇਸੇ ਕਰਕੇ ਪ੍ਰੈਕਟੀਕਲੀ ਰਿਕੁਐਸਟ ਕਰਨ ਗਿਆ ਸੀ ਤੇ ਉੱਥੇ ਗੱਲ ਜ਼ਰੂਰ ਹੋਈ ਹੈ। ਬਾਕੀ ਮੰਡੇ ਨੂੰ ਹੋਰ ਮੈਨੂੰ ਡਿਟੇਲਸ ਪਤਾ ਲੱਗਣਗੀਆਂ, ਫਿਰ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ।
ਸਰ, ਤੁਹਾਡੇ ਵੱਲੋਂ ਖਾਸ ਕੀ ਐਫਰਟਸ ਰਹਿਣਗੇ ਕਿ ਵਰਿੰਦਰ ਸਿੰਘ ਘੁੰਮਣ ਨੂੰ ਇਨਸਾਫ ਮਿਲੇ, ਕਿਉਂਕਿ ਫੈਮਿਲੀ ਲਗਾਤਾਰ ਇਹ ਆਵਾਜ਼ ਚੱਕ ਰਹੀ ਹੈ ਕਿ ਜਸਟਿਸ ਫॉर ਵਰਿੰਦਰ ਸਿੰਘ ਘੁੰਮਣ?
ਦੇਖੋ, ਅਸੀਂ ਸਾਰੇ ਅੱਜ ਜਿਹੜੇ ਕੰਮ ਦੀ ਸ਼ੁਰੂਆਤ ਕੀਤੀ ਹੈ, ਉਹ ਸ਼ਾਇਦ ਇਹ ਉਸ ਇਨਕੁਆਰੀ ਦਾ ਇੱਕ ਪਾਰਟ ਹੈ ਕਿ we don't want ਕਿ his name should die down just in papers, ਠੀਕ ਹੈ? ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਬਾਕੀ, ਮੇਅਰ ਸਾਹਿਬ ਵੀ ਆ ਗਏ ਆ। ਅਸੀਂ ਇਨਫੈਕਟ ਅੰਮ੍ਰਿਤਸਰ ਕੱਲ ਅਸੀਂ ਇਕੱਠੇ ਹੀ ਗਏ ਸੀ, ਮੈਂ ਤੇ ਮੇਅਰ ਸਾਹਿਬ, ਤੇ ਰਸਤੇ 'ਚ ਵੀ ਅਸੀਂ ਡਿਸਕਸ ਕਰਕੇ, ਜਿਹੜੀ ਮੈਂ ਤੁਹਾਨੂੰ ਕਿਹਾ ਵੀ ਸੜਕ ਦਾ ਗੱਲ ਜਾਂ ਚੌਂਕ ਦੀ ਗੱਲ, ਅਸੀਂ ਆਲਰੇਡੀ ਡਿਸਕਸ ਕਰਕੇ ਨੈਕਸਟ ਹਾਊਸ ਦੀ ਮੀਟਿੰਗ ਪਾਸ ਕਰਾ ਕੇ ਉਹ ਵੀ ਇਮੀਡੀਏਟ ਕਰਾਂਗੇ। ਸੋ ਪਾਰਟ ਪ੍ਰੋਸੈਸ ਇੱਕ ਇਨਕੁਆਰੀ ਦਾ ਹੈ, ਉਹ ਕੰਪਲੀਟ ਹੋਣ ਦਈਏ, ਪਰ ਅਸੀਂ ਐਜ਼ ਸਰਕਾਰੀ ਅ, ਨੁਮਾਇੰਦੇ, ਅਸੀਂ ਐਜ਼ ਜਲੰਧਰ ਦੇ ਸਿਟੀਜ਼ਨ ਹੋਣ ਕਰਕੇ ਅਸੀਂ ਜ਼ਰੂਰ ਅਸ਼ੋਰੈਂਸ ਦਿੰਦੇ ਹਾਂ ਕਿ ਅਸੀਂ ਜੋ ਵੀ ਸਾਡੇ ਕੋਲ ਬਣ ਪਾਏਗਾ ਉਸ ਤੋਂ ਜ਼ਿਆਦਾ ਕਰਾਂਗੇ, ਉਸ ਤੋਂ ਘੱਟ ਨਹੀਂ।
ਬੇਟੀ ਮੇਰੀ ਸਭ ਤੋਂ ਛੋਟੀ ਬੇਟੀ ਦੀ ਕਲਾਸ ਫੈਲੋ ਵੀ ਹੈ, ਇਕੱਠੇ ਸਕੂਲ 'ਚ ਪੜ੍ਹੇ। ਮੇਰੀ ਵਰਿੰਦਰ ਭਾਜੀ ਨਾਲ ਮੁਲਾਕਾਤ ਜ਼ਰੂਰ ਦੋ ਕੁ ਵਾਰੀ ਹੋਈ ਹੈ, ਪਰ ਬੱਚਿਆਂ ਦੀ ਆਪਸ ਕਾਫੀ ਮੇਲ ਮਿਲਾਪ ਸੀ। ਤੇ ਮੇਰੀ ਬੇਟੀ ਨੇ ਜਦੋਂ ਮੈਂ ਪਰਸੋਂ ਇਹ ਅਨਾਉਂਸ ਕੀਤਾ, ਉਹਨੇ ਮੈਨੂੰ ਉਸ ਵੇਲੇ ਦੱਸਿਆ ਵੀ she is very close to me, ਉਹਦੀ ਆਪਣੀ ਕਜ਼ਨਸ ਦੇ ਵਿੱਚ, ਤੇ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਮੇਰੀ ਆਪਣੀ ਬੇਟੀ ਹੀ ਨਾਲ ਬੈਠੀ ਹੈ। ਤੇ ਮੈਂ ਬੱਚੇ ਨੂੰ ਵੀ ਕਮਿਟਮੈਂਟ ਕਰਦਾ ਵੀ ਲਾਈਫ 'ਚ ਜੋ ਵੀ ਮੇਰੇ ਕੋਲ ਬਣ ਪਾਇਆ, ਜਿੱਦਾਂ ਮੇਰੀ ਉਹ ਬੇਟੀ ਹੈ, ਇਹ ਵੀ ਮੇਰੀ ਬੇਟੀ ਹੈ, ਤੇ ਇਹ any time she can ask anything from me. Waheguru ਇਹਨੂੰ ਤਾਕਤ ਦੇ ਕਿ ਜੋ ਇਹਦਾ ਸੁਪਨਾ ਲਾਈਫ 'ਚ ਜ਼ਰੂਰ ਪੂਰਾ ਕਰੇ। ਉੱਥੇ ਜੋ ਮੇਰੀ ਹੈਲਪ ਹੋਏਗੀ, ਮੈਂ ਪਰਿਵਾਰ ਦੇ ਨਾਲ ਮਿਲ ਕੇ ਜ਼ਰੂਰ ਇਹਦੀ ਹੈਲਪ। Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਅ, ਅੱਜ ਦਾ ਦਿਨ ਸਿਰਫ ਇੱਕ ਫੰਕਸ਼ਨ ਨਹੀਂ ਹੈ, ਇਹ ਮੇਰੇ ਪਾਪਾ Varinder Ghuman ਦੀ ਯਾਦ ਦਾ ਦਿਨ ਹੈ। ਪਾਪਾ ਕੋਈ ਆਮ Bodybuilder ਨਹੀਂ ਸੀ ਬਾਕੀਆਂ ਵਾਂਗੂ। ਜੋ ਚੀਜ਼ ਉਹਨਾਂ ਨੂੰ ਸਾਰਿਆਂ ਤੋਂ ਡਿਫਰੈਂਟ ਕਰਦੀ ਹੈ ਕਿ ਉਹ ਵੈਜੀਟੇਰੀਅਨ Bodybuilder ਸੀ ਤੇ ਉਹਨਾਂ ਨੇ ਨਾਨ ਵੈਜੀਟੇਰੀਅਨ Bodybuilders ਨਾਲ ਕੰਪੀਟ ਕਰਕੇ ਵੀ ਉਹ ਉਹਨਾਂ ਨੇ ਮੈਡਲਸ ਜਿੱਤੇ। ਸਿਰਫ ਪੰਜਾਬ ਨਹੀਂ, ਪੂਰੇ ਇੰਡੀਆ 'ਤੇ ਆਪਣਾ ਨਾਮ ਰੌਸ਼ਨ ਕੀਤਾ ਤੇ ਸਾਰਿਆਂ ਨੂੰ ਪ੍ਰਾਊਡ ਫੀਲ ਕਰਾਇਆ। ਪਾਪਾ ਸਿਰਫ ਇੱਕ ਐਥਲੀਟ ਨਹੀਂ ਸਨ, ਉਹ ਇੰਸਪੀਰੇਸ਼ਨ ਸੀ। ਉਹਨਾਂ ਨੇ ਹੀ ਇੰਸਪਾਇਰ ਕੀਤਾ ਮੈਨੂੰ ਵੀ ਜਿਮ ਸਟਾਰਟ ਕਰਨ ਦੇ ਲਈ। ਉਹਨਾਂ ਨੂੰ ਵੇਖ ਕੇ ਮੈਨੂੰ ਵੀ ਆਪਣੀ ਬਾਡੀ ਨਾਲ ਪਿਆਰ ਹੋਇਆ ਕਿ ਸਾਨੂੰ ਇਹਦੀ ਟੇਕ ਕੇਅਰ ਕਰਨੀ ਚਾਹੀਦੀ ਹੈ। ਉਹਨਾਂ ਨੂੰ ਵੇਖ ਕੇ ਵੀ ਮੈਂ ਸਵੇਰੇ ਤਿੰਨ ਚਾਰ ਵਜੇ ਉੱਠ ਕੇ ਮੈਂ ਵੀ ਆਪਣਾ ਜਿਮ ਸਟਾਰਟ ਕਰਦੀ ਸੀ, ਟ੍ਰੈਡਮਿਲ ਟ੍ਰੇਨ ਕਰਨਾ ਆਪਣੀ ਬਾਡੀ ਨੂੰ। ਉਹਨਾਂ ਨੇ ਇੰਡੀਆ ਦਾ ਉਹਨਾਂ ਨੇ ਇੰਡੀਆ ਦਾ ਨਾਮ ਦੁਨੀਆ ਭਰ 'ਚ ਰੌਸ਼ਨ ਕੀਤਾ, ਬਿਨਾਂ ਸਟੀਰੋਇਡਸ, ਬਿਨਾਂ ਸ਼ਾਰਟਕਟ, ਸਿਰਫ ਆਪਣੀ ਮਿਹਨਤ ਤੇ ਡਿਟਰਮੀਨੇਸ਼ਨ ਦੇ ਨਾਲ। ਪੱਚੀ ਸਾਲ ਉਹਨਾਂ ਨੇ ਇਸ ਗੇਮ ਨੂੰ ਦਿੱਤੇ। ਮੇਰੇ ਲਈ ਪਾਪਾ ਮੇਰੇ ਹੀਰੋ, ਮੇਰੇ ਟੀਚਰ, ਮੇਰੀ ਸਟਰੈਂਥ ਸੀ ਤੇ ਹੁਣ ਵੀ ਹੈ ਤੇ ਹਮੇਸ਼ਾ ਰਹਿਣਗੇ। ਉਹਨਾਂ ਨੇ ਸਿਖਾਇਆ ਕਿ ਜ਼ਿੰਦਗੀ 'ਚ ਕਦੇ ਵੀ ਗਿਵ ਅਪ ਨਹੀਂ ਕਰਨਾ। ਉਹਨਾਂ ਨੇ ਆਪਣੀ ਮੰਮਾ ਦੀ, ਆਪਣੇ ਯੰਗਰ ਬ੍ਰਦਰ ਦੀ ਡੈਥ ਦੇਖੀ, ਫਿਰ ਵੀ ਉਹਨਾਂ ਨੇ ਸਾਡੇ ਤਿੰਨਾਂ ਭੈਣ ਭਰਾਵਾਂ ਨੂੰ ਕਦੀ ਸ਼ੋਅ ਨਹੀਂ ਕੀਤਾ ਕਿ ਅੰਦਰੋਂ ਭਾਵੇਂ ਕਿੰਨੇ ਹੀ ਟੁੱਟੇ ਹੋਣ। ਉਹਨਾਂ ਦੇ ਹਮੇਸ਼ਾ ਆਪਾਂ ਫੇਸ 'ਤੇ ਇੱਕ ਸਮਾਈਲਿੰਗ ਫੇਸ ਹੀ ਦੇਖਿਆ। ਅੱਜ ਜਦ ਮੈਂ ਇਹ ਪਾਰਕ ਦਾ ਨਾਮ ਦਾ ਬੋਰਡ ਵੇਖਦੀ ਹਾਂ, Varinder Ghuman Park, ਤੇ ਲੱਗਦਾ ਹੈ ਕਿ he is with her, he is with us. ਬੱਚਿਆਂ ਨੂੰ ਇੰਸਪਾਇਰ ਕਰ ਰਹੇ ਨੇ ਕਿ ਫਿਟ ਰਹੋ, ਕਲੀਨ ਰਹੋ ਤੇ ਪ੍ਰਾਊਡ ਇੰਡੀਅਨ ਬਣੋ। ਪਰ ਇੱਕ ਗੱਲ ਮੈਂ ਅੱਜ ਸਭ ਨੂੰ ਯਾਦ ਕਰਵਾਉਣਾ ਚਾਹਾਂਗੀ, ਪਾਪਾ ਸਿਰਫ ਇੱਕ ਨਾਮ ਨਹੀਂ ਸਨ, ਉਹ ਇੱਕ ਮਿਸ਼ਨ ਸਨ। ਉਹਨਾਂ ਦੀ ਸਡਨ ਡੈਥ ਦੇ ਪਿੱਛੇ ਜੋ ਵੀ ਸੱਚ ਹੈ, ਉਹ ਜ਼ਰੂਰ ਬਾਹਰ ਆਉਣਾ ਚਾਹੀਦਾ ਹੈ। ਉਹਨਾਂ ਨੇ ਪੰਜਾਬ ਦਾ, ਪੂਰੇ ਇੰਡੀਆ ਦਾ ਨਾਮ ਵਰਲਡ ਵਾਈਡ ਰੌਸ਼ਨ ਕੀਤਾ। He really don't deserve this kind of death. ਮੈਂ ਪੂਰੀ ਕੋਸ਼ਿਸ਼ ਕਰਾਂਗੀ ਉਹਨਾਂ ਦੀ ਲੈਗੇਸੀ, ਉਹਨਾਂ ਦਾ ਮਿਸ਼ਨ ਅਸੀਂ ਅੱਗੇ ਲੈ ਕੇ ਜਾਈਏ ਸਾਰੇ। ਤੇ ਮੈਨੂੰ ਸਰ ਨਿਤਿਨ ਕੋਹਲੀ ਨੂੰ thank you ਹੈ ਕਿ ਤੁਸੀਂ ਸਾਡੇ ਨਾਲ ਹੋ ਇੱਥੇ, ਤੇ ਗਵਰਨਮੈਂਟ ਨੂੰ ਵੀ ਇਹ ਹੈ ਕਿ ਉਹ ਸਾਡੀ ਸਪੋਰਟ ਕਰਨ। Thank you.
ਕੀ ਹੁਣ ਤੱਕ ਕੀ ਅਪਡੇਟ ਹੈਗੀ ਆ ਤੇ ਇਨਸਾਫ ਦੇ ਲਈ ਕਿੱਦਾਂ ਤੁਸੀਂ ਕਰ ਰਹੇ ਹੋ ਕੋਸ਼ਿਸ਼?
ਦੇਖੋ, ਇਹ ਬਹੁਤ ਹੀ ਕਲੀਅਰ ਕੱਟ ਕੇਸ ਹੈ, ਬਟ ਅਜੇ ਤੱਕ ਸਾਨੂੰ ਪੂਰੀ ਸਪੋਰਟ ਮਿਲਦੀ ਪਈ ਹੈ। ਬਟ ਜੇ ਸਾਨੂੰ ਕਿਤੇ ਵੀ ਕੁਝ ਲੱਗਦਾ ਹੋਇਆ, ਫਰਕ ਲੱਗਦਾ ਹੋਇਆ, ਤਾਂ ਮੈਂ ਡੈਫੀਨੇਟਲੀ ਪ੍ਰੈਸ ਦਾ ਔਰ ਆਪਣੇ ਸਾਰੇ ਪ੍ਰਸ਼ਾਸਨ ਦਾ ਸਾਥ ਲੈ ਕੇ ਅੱਗੇ ਆਵਾਂਗਾ, ਕਿਉਂਕਿ ਸਾਡੇ ਕੋਲ ਬਹੁਤ ਸਾਰੇ ਇੱਦਾਂ ਦੇ ਐਵੀਡੈਂਸ ਹੈਗੇ ਆ ਜਿਹੜੇ ਇਨ ਫਿਊਚਰ ਤੁਹਾਨੂੰ ਅਸੀਂ ਪੇਸ਼ ਕਰ ਸਕਦੇ
ਸਰ, ਕੰਪਲੇਂਟ ਜਿਹੜੀ ਕੀਤੀ ਹੈ, ਹਜੇ ਤੱਕ ਉਸ ਕੰਪਲੇਂਟ ਤੇ ਕੀ ਰਿਐਕਸ਼ਨ ਹੋਇਆ ਹੈ?
ਹਾਂ।
ਸਰਕਾਰ ਵੱਲੋਂ ਪੁੱਛਿਆ ਗਿਆ ਉਹਨਾਂ ਨੂੰ?
ਹਾਂ, ਐਕਚੁਅਲੀ ਤਾਂ ਇਹਦੇ ਉੱਤੇ ਕੁਇਕ ਐਕਸ਼ਨ ਹੀ ਚਾਹੀਦੇ ਸੀਗੇ, ਬਟ ਉਹ it's a slow process actually. ਮੈਂ ਕਹਾਂਗਾ ਕਿ ਇਹਨੂੰ ਭਾਜੀ ਨੂੰ ਵੀ ਮੈਂ ਹੁਣ ਫਿਰ ਤੋਂ ਅਪੀਲ ਕਰਾਂਗਾ ਕਿ ਇਸ ਨੂੰ ਛੇਤੀ ਤੋਂ ਛੇਤੀ ਜਨਤਾ ਅੱਗੇ ਆਏ, ਤਾਂ ਕਿ ਇੱਦਾਂ ਦਾ ਕਿ ਆਮ ਆਦਮੀ ਦਾ ਤਾਂ ਫਿਰ ਹੋਰ ਔਖਾ ਹੋ ਜਾਣਾ ਹੈ। ਇੱਕ ਹਾਈ ਪ੍ਰੋਫਾਈਲ ਕੇਸ ਹੈ ਸਾਰਿਆਂ ਨੂੰ, ਜਿਹਦੇ ਵਿੱਚ ਛੇਤੀ ਤੋਂ ਛੇਤੀ ਇਨਸਾਫ ਚਾਹੀਦਾ ਹੈ ਔਰ ਸਾਰਿਆਂ ਨੂੰ ਪਤਾ ਲੱਗੇ ਔਰ ਇੱਕ ਸਬਕ ਬਣ ਕੇ ਆਏ, ਯਾਰ ਜੇ ਜੇ ਕਿਸੇ ਨੇ ਗਲਤੀ ਕੀਤੀ ਹੈ ਤਾਂ ਉਹਨੂੰ ਪਤਾ ਲੱਗਣਾ ਚਾਹੀਦਾ ਕਿ ਹਾਂ।
ਸੀਰੀਅਸ ਐਲੀਗੇਸ਼ਨ ਲਗਾਏ ਗਏ ਆ ਪਰਿਵਾਰ ਵੱਲੋਂ।
It's not allegation ਭਾਜੀ, ਸਾਡੇ ਕੋਲ ਵੀ ਐਵੀਡੈਂਸ ਹੈਗੇ ਆ ਜਿਹੜੇ ਮੈਂ ਉਹਨਾਂ ਨੂੰ ਐਡਮਿਨਿਸਟ੍ਰੇਸ਼ਨ ਨੂੰ ਦੇ ਚੁੱਕਾ ਹਾਂ ਆਲਰੇਡੀ।
ਤੇ ਐਡਮਿਨਿਸਟ੍ਰੇਸ਼ਨ ਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ?
ਚਲੋ, ਇਸ ਦੇ ਰਿਲੇਟਡ ਅਜੇ ਮੇਰੀ ਚੱਲਦੀ ਪਈ ਹੈ, ਠੀਕ ਹੈ, ਮੈਂ ਆਲਰੇਡੀ ਦੱਸ ਚੁੱਕਾ, it's a little bit slow process, but ਫਿਰ ਵੀ ਅਸੀਂ ਇਹਨਾਂ ਤੋਂ ਉਮੀਦ ਕਰਦੇ ਹਾਂ ਕਿ ਹਾਂ, ਸਾਨੂੰ ਇਨਸਾਫ ਮਿਲੇਗਾ।
ਉਸ ਵੀਡੀਓ ਦੇ ਸਿਵਾਏ ਹੋਰ ਵੀ ਕੋਈ ਐਵੀਡੈਂਸ ਮਿਲੇ ਨੇ?
ਅਹ ਭਾਜੀ, ਫਾਈਲਸ ਹੈਗੇ ਆ ਜਿਹੜੇ ਕਿ ਮੈਂ ਤੁਹਾਨੂੰ ਹੁਣ ਫਿਲਹਾਲ ਤੇ ਇੱਥੇ ਤੇ ਨਹੀਂ ਦੱਸ ਸਕਦਾ, ਬਟ ਸਾਨੂੰ ਜੇ ਪ੍ਰੈਸ ਕਾਨਫਰੰਸ ਵੀ ਕਰਨੀ ਪਈ, ਨਿਤਿਨ ਭਾਜੀ ਸਾਡੇ ਨਾਲ ਹੈ ਜਾਂ ਸਾਰੀ ਸਾਰਿਆਂ ਦੀ ਸਪੋਰਟ ਹੈਗੀ ਤੁਹਾਡਿਆਂ ਦੀ, ਫਿਰ ਡੈਫੀਨੇਟਲੀ ਇਨ ਫਿਊਚਰ ਜੇ ਸਾਨੂੰ ਕਰਨਾ ਵੀ ਪਿਆ, ਕਿਉਂਕਿ ਕੈਂਡਲ ਮਾਰਚ ਵੀ ਕਰਨਾ ਪਿਆ ਜਾਂ ਸਾਨੂੰ ਸੜਕਾਂ ਤੇ ਵੀ ਆਉਣਾ ਪਿਆ, ਤਾਂ ਅਸੀਂ ਘੱਟ ਨਹੀਂ ਕਰਾਂਗੇ, ਕਿਉਂਕਿ ਯੂਥ ਦੀ ਸਪੋਰਟ ਹਮੇਸ਼ਾ ਸਾਡੇ ਨਾਲ ਹੈ, ਹੁਣ ਵੀ ਸਾਡੇ ਨਾਲ ਹੈ।
ਕੋਹਲੀ ਸਾਹਿਬ, ਪੂਰੀ ਦੁਨੀਆ ਦੇ ਵਿੱਚ।
ਔਰ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਔਰ ਬਹੁਤ ਵੱਡੇ Bodybuilder, ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ। ਚਲੋ, ਇੱਕ ਸ਼ੁਰੂਆਤ ਦੇ ਤੌਰ ਤੇ ਸਾਨੂੰ ਇਹ ਬਹੁਤ ਵਧੀਆ ਹੈ ਔਰ ਮੈਂ ਇਹੀ ਕਹਾਂਗਾ ਕਿ ਹਾਂ, ਇੱਕ ਪਰਿਵਾਰ ਨੂੰ ਇੱਕ ਜਸਟਿਸ ਮਿਲਣਾ ਚਾਹੀਦਾ ਹੈ, ਇੱਕ ਫੇਅਰ ਜਸਟਿਸ, ਔਰ ਇਹਦੇ ਨਾਲ ਐਡਮਿਨਿਸਟ੍ਰੇਸ਼ਨ ਫਿਲਹਾਲ ਤਾਂ ਸਾਡਾ ਬਹੁਤ ਜ਼ਿਆਦਾ ਸਾਥ ਦੇ ਰਹੀ ਹੈ ਔਰ ਮੈਂ ਚਾਹਾਂਗਾ ਕਿ ਅੱਗੋਂ ਵੀ ਉਹ ਸਾਰੇ ਜਣੇ ਸਾਡਾ ਸਾਥ ਦੇਣ। And thanks to you all. ਹੋਰ ਕੋਈ ਸਵਾਲ ਜਵਾਬ ਤੁਹਾਡਾ ਹੈਗਾ ਤਾਂ?
ਇੱਕ ਗੱਲ ਹੋਰ ਮੈਂ ਉਸ ਦਿਨ ਭੋਗ ਤੇ ਅਨਾਉਂਸ ਕੀਤੀ ਸੀ, ਅਸੀਂ ਹਾਊਸ ਦੇ ਵਿੱਚ ਪਾਸ ਕਰਾ ਕੇ ਇੱਕ ਸੜਕ ਵੀ ਉਹਨਾਂ ਦੇ ਨਾਂ ਤੇ ਰੱਖਾਂਗੇ ਤੇ ਇੱਕ ਚੌਂਕ ਵੀ, ਜਿੱਥੇ ਬਜ਼ੁਰਗਾਂ ਨੇ ਕਿਹਾ ਸੀ ਕਿ ਸਟੈਚੂ ਲਗਵਾਉਣਾ, ਉਹਦੇ ਸਟੈਚੂ ਵੀ ਲਗਵਾਵਾਂਗੇ। ਪਲੱਸ ਬਲਟਨ ਪਾਰਕ 'ਚ ਇੱਕ ਕਾਫੀ ਸਟੇਡੀਅਮਸ ਬਣ ਰਹੇ ਨੇ, ਜਿਹੜੇ ਡਿਫਰੈਂਟ ਡਿਫਰੈਂਟ ਸਟੇਡੀਅਮਸ ਬਣ ਰਹੇ ਨੇ, ਉਹਨਾਂ 'ਚੋਂ ਇੱਕ ਸਟੇਡੀਅਮ ਦਾ ਨਾਮ ਵੀ ਇਹਨਾਂ ਦੇ ਵਰਿੰਦਰ ਭਾਈ ਦੇ ਨਾਂ ਤੇ ਰੱਖਾਂਗੇ। ਬਾਕੀ ਹੋਰ ਜੋ ਗਵਰਨਮੈਂਟ ਲੈਵਲ ਤੇ, ਜਿੱਦਾਂ ਰਵੀ ਭਾਜੀ ਨੇ ਕਿਹਾ, ਅਸੀਂ ਆਪ ਆਪਣੇ ਵੱਲੋਂ ਵੀ ਐਫਰਟ ਕਰਕੇ ਜੋ ਵੀ ਬੈਸਟ ਪੋਸੀਬਲ ਹੋ ਸਕੇਗਾ ਹੋਰ ਵੀ, ਤਾਂ ਕਿ ਦੇਖੋ, ਮੈਂ ਆਪ ਸਪੋਰਟਸ ਨਾਲ ਆਲਮੋਸਟ ਪੈਂਤੀ ਸਾਲਾਂ ਤੋਂ ਜੁੜਿਆ। ਮੈਂ ਤਿੰਨ ਏਸ਼ੀਅਨ ਗੇਮਸ, ਤਿੰਨ ਵਰਲਡ ਕੱਪ, ਤਿੰਨ ਓਲੰਪਿਕਸ ਦੇਖੀ।
ਪਲੇਅਰ ਬਣਨਾ ਬਹੁਤ ਹੀ ਔਖਾ ਹੈ। ਮੈਨੂੰ ਲੱਗਦਾ ਵੀ ਇੱਕ ਸਿਆਸਤਦਾਨ ਬਣਨਾ ਵੀ ਓਨਾ ਹੀ ਔਖਾ ਹੈ, ਪਰ ਸ਼ਾਇਦ ਪਲੇਅਰ ਬਣਨਾ ਉਸ ਤੋਂ ਜ਼ਿਆਦਾ ਔਖਾ ਹੈ। ਉਹਦੇ 'ਚ ਜਿੰਨੀ ਡੈਡੀਕੇਸ਼ਨ, ਜਿੰਨੀ ਮਿਹਨਤ ਪਲੇਅਰਸ ਨੂੰ ਕਰਨੀ ਪੈਂਦੀ ਹੈ to achieve that level, it is really really hard. ਤੇ I can understand Mahinder ਭਾਜੀ ਨੇ ਕਿੰਨੀ ਮਿਹਨਤ ਕੀਤੀ ਹੋਣੀ ਹੈ ਵੈਜੀਟੇਰੀਅਨ ਰਹਿ ਕੇ to achieve that level. So we all should respect wherever he is, he should be at peace. ਤੇ ਸਾਡੇ ਵੱਲੋਂ, ਸਾਰਿਆਂ ਵੱਲੋਂ, ਜੋ ਜੋ ਸ਼ਹਿਰ ਵੱਲੋਂ ਬਣ ਪਾਏਗਾ, ਸਾਨੂੰ ਸਾਰਿਆਂ ਨੂੰ ਮਿਲ ਕੇ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ, ਮੈਨੂੰ ਲੱਗਦਾ ਸਿਆਸਤ ਤੋਂ ਉੱਪਰ ਉੱਠ ਕੇ, ਇੱਕ ਅੱਛੇ ਸ਼ਹਿਰੀ ਦੇ ਨਾਮ ਤੇ ਉਹਦੇ ਲਈ ਸਾਨੂੰ ਸਾਰਿਆਂ ਨੂੰ ਹੀ ਐਫਰਟ ਕਰਨਾ ਚਾਹੀਦਾ, ਜੋ ਜੋ ਜਿਹੜੀ ਜਿਹੜੀ ਕਰ ਸਕਦਾ। Thank you.